ਵੇਖਿਆ, ਤੂੰ ਇੱਥੇ ਵੀ ਘੁੰਗਣੀਆਂ ਵੇਚਣੀਆਂ ਨੇ, ਇੱਥੇ ਵੀ ਕਾਰ ਵਿਹਾਰ ਕਰਨਾ ਹੈ। ਬੜੇ ਖੁਸ਼ ਸੀ, ਕੁਝ ਦੇਖਿਆ ਸੀ ਉਹਦੇ ਵਿੱਚ, ਉਹਨਾਂ ਦੇ ਵਿੱਚ ਕੁਝ ਦੇਖ ਰਹੇ ਸੀ। ਗੁਰੂ ਪਿਆਰੋ ਕਹਿੰਦੇ ਜੇ ਤੂੰ ਇੱਥੇ ਵੀ ਕਾਰ ਵਿਹਾਰ ਕਰਨਾ ਹੈ, ਅਸੀਂ ਚਾਹੁੰਦੇ ਆ ਕਿ ਤੂੰ ਸਾਡੇ ਨਾਲ ਗੋਇੰਦਵਾਲ ਚਲੇ ਜਾ। ਆਖੋ ਸਤਨਾਮ ਸ਼੍ਰੀ ਆ ਜਿਹੜੀਆਂ ਤੂੰ ਘੁੰਗਣੀਆਂ ਵੇਚਦਾ ਹੈ, ਜਿਹੜਾ ਕਾਰ ਵਿਹਾਰ ਕਰਦਾ ਹੈ, ਉੱਥੇ ਨਾਲੇ ਕਾਰ ਵਿਹਾਰ ਕਰੀ ਜਾਈ, ਨਾਲੇ ਸੇਵਾ ਕਰੀ ਜਾਈ।
ਵਾਹਿਗੁਰੂ।
ਗੁਰੂ ਰਾਮਦਾਸ ਜੀ ਇਕੱਲੇ ਨੇ। ਇੱਕ ਤੇ ਹੁੰਦਾ ਨਾ ਮੈਂ ਮਾਂ ਨੂੰ ਪੁੱਛ ਆਵਾਂ ਜਾ ਕੇ, ਇੱਕ ਤਾਂ ਹੁੰਦਾ ਮੈਂ ਪਿਤਾ ਨੂੰ ਪੁੱਛ ਆਵਾਂ ਜਾ ਕੇ, ਪਰ ਉਹ ਹੈ ਹੀ ਇਕੱਲੇ।
ਵਾਹਿਗੁਰੂ।
ਪੁੱਛਣਾ ਕਿਹਨੂੰ ਹੈ? ਉਹਨਾਂ ਨੇ ਪੁੱਛਿਆ ਹੀ ਅਮਰਦਾਸ ਮਹਾਰਾਜ ਜੀ ਨੂੰ, ਕਹਿੰਦੇ ਜੀ ਜੋ ਆਪ ਦਾ ਹੁਕਮ ਹੈ। ਕਰੀ ਆਖੋ ਸਤਨਾਮ ਸ੍ਰੀ ਕਹਿੰਦੇ ਜੋ ਆਪ ਦਾ ਹੁਕਮ ਹੈ।
ਵਾਹਿਗੁਰੂ।
1552 ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਗੋਇੰਦਵਾਲ ਦੀ ਧਰਤੀ ਤੇ ਆਏ, ਬੇਅੰਤ ਸੇਵਾ ਕੀਤੀ ਹੈ, ਬੇਅੰਤ ਸੇਵਾ, ਭਾਂਡਿਆਂ ਦੀ ਸੇਵਾ, ਪੋਚਿਆਂ ਦੀ ਸੇਵਾ, ਲੰਗਰਾਂ ਦੀ ਸੇਵਾ, ਬਾਲਣ ਦੀ ਸੇਵਾ, ਬਹੁਤ ਸੇਵਾ ਕੀਤੀ ਹੈ। ਘੁੰਗਣੀਆਂ ਵੀ ਵੇਚਦੇ ਰਹੇ ਗੋਇੰਦਵਾਲ ਦੀ ਧਰਤੀ ਦੇ ਉੱਪਰ ਵੀ, ਕਾਰ ਵਿਹਾਰ ਕਿਰਤ ਵੀ ਕਰਦੇ ਰਹੇ। ਇੱਕ ਦਿਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਘਰੋਂ ਮਾਤਾ ਰਾਮ ਕੌਰ ਜੀ ਹਰ ਰੋਜ਼ ਦੀ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਲਈ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ। ਗੁਰੂ ਅਮਰਦਾਸ ਜੀ, ਉਹ ਗੋਇੰਦਵਾਲ ਦੀ ਧਰਤੀ ਹੈ ਜਿੱਥੇ ਬੜੀਆਂ ਬਖਸ਼ਿਸ਼ਾਂ ਹੋਈਆਂ ਨੇ। ਗੁਰੂ ਪਿਆਰਿਓ, ਉੱਥੇ ਗੁਰੂ ਅਰਜਨ ਦੇਵ ਜੀ ਦੇ ਵੀ ਚਰਨ ਪਏ ਨੇ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਉਹ ਗੋਇੰਦਵਾਲ ਦੀ ਧਰਤੀ ਹੈ ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਸਥਾਨ ਹੈ। ਪਲੰਘੇ ਉੱਪਰ ਬੈਠੇ ਉਹਨਾਂ ਦੇ ਘਰ ਦੇ ਮਾਤਾ ਜੀ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ ਤੇ ਆਣ ਕੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਅੱਗੇ ਪਰੋਸ ਕੇ ਰੱਖ ਦਿੱਤਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਨਾਮ ਲੈ ਕੇ ਪ੍ਰਸ਼ਾਦਾ ਛਕਣਾ ਸ਼ੁਰੂ ਕਰਨ ਲੱਗੇ। ਮੈਂ ਪਹਿਲਾਂ ਬੇਨਤੀ ਕੀਤੀ, ਕੋਈ ਇਤਿਹਾਸਕਾਰ ਕੁਛ ਲਿਖਦਾ, ਕੋਈ ਕੁਛ ਲਿਖਦਾ, ਨੈਗੇਟਿਵ ਨਾ ਲਿਓ, ਪੋਜ਼ਿਟਿਵ ਚ ਰਿਓ, ਭਾਵ ਚੰਗੀ ਸੋਚ ਤੇ ਰਿਓ, ਕਿਉਂਕਿ ਸਾਨੂੰ ਪੜ੍ਹਨਾ ਪੈਂਦਾ ਹੈ, ਪ੍ਰਚਾਰਕਾਂ ਨੂੰ, ਵੱਖ-ਵੱਖ ਵਿਦਵਾਨਾਂ ਨੂੰ ਪੜ੍ਹਾਂਗੇ, ਫਿਰ ਉਹਦੇ ਵਿੱਚੋਂ ਸਾਨੂੰ ਕੁਛ ਨਾ ਕੁਛ ਲੱਭਣਾ ਪੈਂਦਾ ਹੈ ਕਿ ਕਿਹੜੇ ਇਤਿਹਾਸ ਦੇ ਵਿੱਚੋਂ ਕੁਛ ਤੱਤ ਨਿਕਲੇਗਾ। ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਪ੍ਰਸ਼ਾਦਾ ਚੱਕਿਆ ਹੈ, ਬੁਰਕੀ ਤੋੜ ਕੇ ਮੁਖ ਤੱਕ ਲੈ ਕੇ ਆਏ ਨੇ ਤੇ ਮਾਤਾ ਰਾਮ ਕੌਰ ਨੇ ਇਹ ਗੱਲ ਕਹੀ, ਕਹਿੰਦੇ ਸਿਰ ਦੇ ਸਾਈਓ, ਮੈਂ ਆਪ ਜੀ ਦੇ ਨਾਲ ਇੱਕ ਗੱਲ ਕਰਨੀ ਸੀ। 1552 ਦੀ ਇਹ ਗੱਲ ਹੈ, ਲਾਸਟ। ਕਹਿੰਦੇ ਮੈਂ ਆਪ ਜੀ ਦੇ ਨਾਲ ਇੱਕ ਵਿਚਾਰ ਕਰਨੀ ਸੀ, ਇੱਕ ਗੱਲ ਕਰਨੀ ਸੀ। ਕਹਿੰਦੇ ਦੱਸੋ ਜੀ ਕੀ ਗੱਲ ਕਰਨੀ ਚਾਹੁੰਦੇ ਹੋ? ਬੁਰਕੀ ਹੱਥ ਦੇ ਵਿੱਚ ਫੜੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ, ਅਸੀਂ ਇੱਕ ਗੱਲ ਕਰਨੀ ਸੀ, ਤੁਹਾਨੂੰ ਪਤਾ ਹੈ ਸਾਡੇ ਘਰ ਦੇ ਵਿੱਚ ਧੀਆਂ ਨੇ, ਧੀ ਹੈ, ਜਵਾਨ ਹੋ ਰਹੀ ਹੈ, ਵੱਡੀ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਦੇ ਵਾਸਤੇ ਕੋਈ ਚੰਗਾ ਵਰ ਲੱਭਿਆ ਜਾਵੇ। ਸੱਚ ਜਾਣਿਓ, ਵੈਸੇ ਜ਼ਿੰਮੇਵਾਰੀਆਂ ਬੜੀਆਂ ਨੇ ਸੰਸਾਰ ਦੇ ਵਿੱਚ, ਪਰ ਸੰਸਾਰ ਦੇ ਵਿੱਚ ਜਿਹੜੀਆਂ ਮਾਂ-ਬਾਪ ਦੀਆਂ ਔਰ ਵਿੱਚ ਹੀ ਅਸੀਂ ਆਉਂਦੇ ਹਾਂ, ਆਪਾਂ ਵੀ ਮਾਂ-ਬਾਪ ਦੇ ਵਿੱਚ, ਆਪਾਂ ਵੀ ਮਾਂ-ਬਾਪ ਆ ਕਿਸੇ ਦੇ। ਦੋ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਹੁੰਦੀਆਂ ਨੇ। ਇੱਕ ਲਾਸਟ ਸਮੇਂ ਮਾਂ-ਬਾਪ ਦੀ ਸੇਵਾ ਕਰਨੀ, ਜਦੋਂ ਮਾਂ-ਬਾਪ ਮੰਜੇ ਦੇ ਉੱਪਰ ਹੋਵੇ। ਦੂਸਰੀ ਸਭ ਨਾਲੋਂ ਜ਼ਿੰਮੇਵਾਰੀ ਵੱਡੀ ਹੈ ਗੁਰੂ ਪਿਆਰਿਓ ਕਿ ਆਪਣੇ ਦਿਲ ਦੇ ਟੁਕੜੇ ਨੂੰ, ਜਿਨ੍ਹਾਂ ਨੇ 15, 20 ਸਾਲ, 30 ਸਾਲ, 25 ਸਾਲ ਘਰ ਦੇ ਵਿੱਚ ਪਾਲ ਕੇ
ਵਾਹਿਗੁਰੂ।
ਜਿਹਨੇ ਧੀ ਨੂੰ ਤੋਰਨਾ ਹੈ ਨਾ,
ਧੰਨ ਗੁਰੂ।
ਉਹ ਮਾਂ ਨੂੰ ਤੇ ਬਾਪ ਨੂੰ ਪੁੱਛਿਆ ਜਾਵੇ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੈਂ ਕਈ ਵਾਰੀ ਕਹਿੰਦਾ ਹੁੰਦਾ ਸਟੇਜ ਤੇ ਕਿ ਕੋਈ ਬਾਪ ਹੋਵੇਗਾ ਜਿਹੜਾ ਧੀ ਤੋਰਨ ਵੇਲੇ ਨਹੀਂ ਰੋਇਆ।
ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਕੋਈ ਹੋਵੇਗਾ ਜਿਹੜਾ ਧੀ ਨੂੰ ਤੋਰਨ ਵੇਲੇ ਨਹੀਂ ਰੋਂਦਾ। ਕਮ ਸੇ ਕਮ ਉਹਦੇ ਅੱਖਾਂ ਚੋਂ ਹੰਝੂ ਜ਼ਰੂਰ ਗਿਰਦੇ, ਚਾਹੇ ਓਹਲੇ ਹੋ ਕੇ ਗਿਰਦੇ। ਇਹ ਸੱਚਾਈ ਹੈ। ਅੱਜ ਮਾਤਾ ਰਾਮ ਕੌਰ ਜੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਕਹਿੰਦੇ ਨੇ, ਕਹਿੰਦੇ ਵੀ ਦੱਸੋ ਵਰ ਕਿਹੋ ਜਿਹਾ ਹੋਣਾ ਚਾਹੀਦਾ? ਕਹਿੰਦੇ ਬਾਬਾ ਜੇਠਾ ਜੀ ਲੰਘ ਰਹੇ ਸੀ ਕੋਲ ਦੀ, ਘੁੰਗਣੀਆਂ, ਕੋਈ ਕਹਿੰਦਾ ਜੀ ਸੇਵਾ ਕਰ ਰਹੇ ਸੀ, ਕੋਈ ਕਹਿੰਦਾ ਜੀ ਘੁੰਗਣੀਆਂ ਵੇਚ ਰਹੇ ਸੀ। ਮੈਂ ਇਸ ਗੱਲ ਦੇ ਵਿੱਚ ਸੱਚਾਈ ਤੇ ਪਹਿਰਾ ਦੇ ਕੇ ਕਹਿਣਾ, ਇਸ਼ਾਰਾ ਬਾਬਾ ਜੇਠਾ ਵੱਲ ਹੋਇਆ। ਇੱਕ ਵਾਰੀ ਆਖੋ ਸਤਿਨਾਮ ਸ੍ਰੀ। ਇਸ ਗੱਲ ਨੂੰ ਫਿਰ ਸਮਝਿਓ, ਇਸ ਗੱਲ ਨੂੰ ਫਿਰ ਸਮਝਿਓ ਕਿ ਬੀਬੀ ਭਾਨੀ ਦੇ ਵਰ ਵਾਸਤੇ ਬਾਬਾ ਜੇਠਾ ਜੀ ਨੂੰ ਹੀ ਨਿਸ਼ਚਿਤ ਕੀਤਾ ਗਿਆ ਹੈ, ਉਹਨਾਂ ਨੂੰ ਹੀ ਅੱਗੇ ਲਿਆਂਦਾ ਗਿਆ ਹੈ, ਦੂਸਰੇ ਦਾ ਨਾਮ ਨਹੀਂ ਲਿਆ ਗਿਆ ਕਿਸੇ ਦਾ। ਇਸ ਲਈ ਭਾਵੇਂ ਵਿਦਵਾਨ ਸੇਵਾ ਲਿਖ ਦੇਣ ਕਰਦੇ ਨੇ, ਭਾਵੇਂ ਕੋਈ ਵਿਦਵਾਨ ਲਿਖ ਦੇਵੇ ਘੁੰਗਣੀਆਂ ਵੇਚਦੇ ਸੀ, ਭਾਵੇਂ ਕੋਈ ਵਿਦਵਾਨ ਕੁਛ ਵੀ ਲਿਖਦੇ ਸੀ, ਪਰ ਉੱਥੇ ਨਾਮ ਬਾਬਾ ਜੇਠਾ ਜੀ ਦਾ ਲਿਆ ਗਿਆ, ਗੁਰੂ ਰਾਮਦਾਸ ਦਾ। ਕਹਿੰਦੇ ਵਰ ਕਿਹੋ ਜਿਹਾ ਹੋਣਾ ਚਾਹੀਦਾ ਹੈ? ਅਚਨਚੇਤ ਕਹਿੰਦੇ ਗੁਰੂ ਰਾਮਦਾਸ ਭਾਈ ਜੇਠਾ ਜੀ ਲੰਘ ਰਹੇ ਸੀ ਤੇ ਮਾਤਾ ਰਾਮ ਕੌਰ ਜੀ ਕਹਿੰਦੇ ਆ ਜੇਠੇ ਵਰਗਾ ਹੋਵੇ। ਆਖੋ ਸਤਿਨਾਮ ਸ੍ਰੀ।
ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿੰਦੇ, ਰਾਮ ਕੌਰ, ਜੇ ਤੂੰ ਕਹਿੰਦੀ ਹੈ ਕਿ ਭਾਨੀ ਦਾ ਵਰ ਜੇਠੇ ਵਰਗਾ ਹੋਵੇ, ਤੇ ਫਿਰ ਇਹ ਜੇਠਾ ਹੀ ਹੈ, ਤੋਂ ਪਰੇ ਕੁਛ ਨਹੀਂ। ਆਖੋ ਸਤਨਾਮ ਸ੍ਰੀ। ਜੇ ਤੂੰ ਚਾਹੁੰਦੀ ਹੈ ਕਿ ਭਾਨੀ ਦਾ ਵਰ ਜੇਠੇ ਵਰਗਾ ਹੋਵੇ ਤੇ ਇਹ ਜੇਠਾ ਹੈ। ਉੱਥੇ ਇੱਕ ਗੱਲ ਹੋਰ ਵਿਦਵਾਨਾਂ ਨੇ ਕਹੀ, ਮਾਤਾ ਰਾਮ ਕੌਰ ਕਹਿੰਦਾ, ਇਹ ਕਿੱਦਾਂ ਹੋ ਸਕਦੀ ਹੈ? ਅਸੀਂ ਵੀ ਸੋਚਦੇ ਹਾਂ, ਅਸੀਂ ਵੀ ਮਾਂ ਬਾਪ, ਅਸੀਂ ਵੀ ਧੀ ਤੋਰਨੀ ਹੈ। ਕਹਿੰਦੇ ਨਾ ਇਹਦਾ ਕੋਈ ਘਰ ਹੈ, ਨਾ ਇਹਦੇ ਕੋਲ ਕੋਈ ਕੱਪੜਾ ਹੈ, ਨਾ ਖਾਣ ਵਾਸਤੇ ਕੋਈ, ਨਾ ਇਹਦਾ ਮਾਂ ਨਾ ਬਾਪ, ਇਹਦਾ ਸੰਸਾਰ ਵਿੱਚ ਕੌਣ ਹੈ? ਤੁਸੀਂ ਕਹਿੰਦੇ ਹੋ ਕਿ ਵਰ ਜੇਠੇ ਵਰਗਾ ਹੋਣਾ ਚਾਹੀਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸਿੱਧਾ ਇਸ਼ਾਰਾ, ਕਹਿੰਦੇ ਫਿਰ ਉਹੀ ਹੈ ਜਿਹਨੇ ਗੁਰੂ ਨਾਨਕ ਦੀ ਟੇਕ ਲਈ। ਆਖੋ ਸਤਨਾਮ ਸ਼੍ਰੀ। ਮੈਨੂੰ ਇਹਨਾਂ ਵਿੱਚ ਨਾਨਕ ਦਿਸਦਾ ਏ। ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿੰਦੇ ਮੈਨੂੰ ਉਹ ਦਿਸਦੇ ਨੇ। ਜੇ ਤੇਰੇ ਮਨ 'ਚ ਹੈ, ਆਉਣ ਵਾਲਾ ਸਮਾਂ ਕੀ ਕਹਿੰਦਾ ਹੈ? 1553 ਦੇ ਵਿੱਚ ਮੈਂ ਇਤਿਹਾਸ ਨੂੰ ਅਗਾਂਹ ਵਧਾਵਾਂ। 1553 ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਵਿਆਹ, ਸ਼ਾਦੀ ਬੀਬੀ ਭਾਨੀ ਜੀ ਦੇ ਨਾਲ ਹੋਈ ਹੈ, ਆਨੰਦ ਕਾਰਜ ਹੋਇਆ, ਸੇਵਾ ਬਹੁਤ ਕੀਤੀ ਹੈ। ਮੈਂ ਪਰਸੋਂ ਪੜ੍ਹ ਰਿਹਾ ਸੀ, ਬੀਬੀ ਭਾਨੀ ਨੇ ਵੀ ਬਹੁਤ ਸੇਵਾ ਕੀਤੀ ਹੈ। ਇਹ ਵਿਆਹ ਤੋਂ ਪਹਿਲਾਂ ਗੱਲ ਕੀਤੀ ਗਈ ਸੀ ਗੁਰੂ ਰਾਮਦਾਸ ਮਹਾਰਾਜ, ਕਿਉਂਕਿ ਘਰ ਦੇ ਵਿੱਚ ਰਹਿੰਦੇ ਸੀ, ਇਹ ਗੱਲ ਕੀਤੀ ਗਈ ਸੀ ਕਿ ਜੇ ਤੁਸੀਂ ਗੁਰੂ ਪਿਤਾ ਦੇ ਪੁੱਤਰੀ ਹੋ, ਤੁਸੀਂ ਗੁਰੂ ਦੇ ਪੁੱਤਰੀ ਹੋ, ਬੇਟੀ ਹੋ, ਪਰ ਇਹ ਨਾ ਹੋਵੇ ਵਿਆਹ ਤੋਂ ਬਾਅਦ ਤੁਸੀਂ ਬਦਲ ਜਾਓ। ਇਹ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ। ਭਾਈ ਜੇਠਾ ਜੀ ਨੇ ਕਿਹਾ ਕਿ ਸੇਵਾ ਕਰਨੀ ਹੈ, ਵਿਆਹ ਹੋ ਗਿਆ, ਸ਼ਾਦੀ ਹੋ ਗਈ, ਪਰ ਗੁਰੂ ਦੇ ਦਰ ਦੀ ਸੇਵਾ ਨਹੀਂ ਛੱਡਣੀ। ਆਖੋ ਸਤਨਾਮ ਸ਼੍ਰੀ। ਬੇਅੰਤ ਸੇਵਾ ਕੀਤੀ ਹੈ। ਇੱਕ ਦਿਨ ਗੁਰੂ ਪਿਆਰਿਓ ਸੇਵਾ ਕਰ ਰਹੇ ਨੇ, ਕਹਿੰਦੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਸਾਕ ਸੰਬੰਧੀ, ਜਿਹੜੇ ਚਾਚੇ ਤਾਏ, ਜਿਨ੍ਹਾਂ ਨੇ ਸੰਸਾਰ ਵਿੱਚ ਕਦੀ ਨਹੀਂ ਪੁੱਛਿਆ ਕਿ ਸਾਡਾ ਜੇਠਾ ਕਿੱਥੇ ਵੇ, ਕਿੱਥੇ ਅਰਦਾਸ ਦਾ ਪੁੱਤਰ ਕਿੱਥੇ ਹੋਵੇਗਾ, ਕੀ ਕਰਦਾ ਹੋਵੇਗਾ। ਕਹਿੰਦੇ ਇੱਕ ਦਿਨ ਉਹ ਗੋਇੰਦਵਾਲ ਦੀ ਧਰਤੀ ਦੇ ਕੋਲੋਂ ਲੰਘ ਰਹੇ ਨੇ, ਮਨ ਵਿੱਚ ਕਿਸੇ ਦੇ ਵਿਚਾਰ ਆਇਆ, ਕਹਿੰਦੇ ਚੱਲ ਆਪਾਂ ਇੱਥੇ, ਕਹਿੰਦੇ ਆਪਣਾ ਜੇਠਾ ਵਿਆਹਿਆ ਹੋਇਆ ਹੈ, ਕਹਿੰਦੇ ਆਹ ਨਗਰ ਦੇ ਵਿੱਚ ਕਹਿੰਦੇ ਜੇਠਾ ਵਿਆਹਿਆ ਹੋਇਆ, ਜਿਹਦੇ ਘਰ ਵਿਆਹਿਆ ਹੋਇਆ ਇਹ ਉਹ ਬੜਾ ਪਹੁੰਚੇ ਹੋਏ ਮਹਾਂਪੁਰਖ ਨੇ, ਚਲੋ ਉਹਨਾਂ ਦੇ ਵੀ ਦਰਸ਼ਨ ਕਰ ਲਈਏ, ਨਾਲੇ ਜੇਠੇ ਨੂੰ ਮਿਲ ਲੈਂਦੇ ਆ। ਗੁਰੂ ਪਿਆਰਿਓ ਤੁਰੇ ਨੇ ਉਧਰ ਨੂੰ, ਸਾਰਿਆਂ ਨੇ ਸਲਾਹ ਕੀਤੀ, ਜਿਹੜੇ ਸਾਕ ਸੰਬੰਧੀ ਨੇ ਸਾਰਿਆਂ ਨੇ ਸਲਾਹ ਕੀਤੀ, ਮਿਲਣ ਗਏ ਅੱਗੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ। ਕਹਿੰਦੇ ਸਿਰ ਦੇ ਉੱਪਰ ਟੋਕਰੀ ਚੱਕੀ ਹੋਈ ਹੈ, ਉਮਰ ਤਕਰੀਬਨ 19-20 ਸਾਲ ਦੀ ਉਮਰ ਹੈ, ਸੇਵਾ ਕਰ ਰਹੇ। ਟੋਕਰੀ ਦੇ ਵਿੱਚੋਂ ਮੈਲਾ ਚੋ ਰਿਹਾ, ਮਿੱਟੀ ਘੱਟੇ ਦੇ ਨਾਲ ਮੂੰਹ ਜਿਹੜਾ ਹੈ ਨਾ ਲਿਬੜਿਆ ਹੋਇਆ, ਪਛਾਣ ਵਿੱਚ ਨਹੀਂ।
ਪਛਾਣ ਵਿੱਚ ਨਹੀਂ। ਜਾ ਕੇ ਪੁੱਛਣ ਲੱਗੇ, ਕਹਿੰਦੇ ਕਿ ਅਸੀਂ ਲਾਹੌਰ ਤੋਂ ਚੂਨਾ ਮੰਡੀ ਤੋਂ ਆਏ ਆ, ਸਾਨੂੰ ਪਤਾ ਹੈ ਕਿ ਇੱਥੇ ਸਾਡਾ ਇੱਕ ਪੁੱਤ ਵਿਆਹਿਆ ਏ, ਸਾਡਾ ਇੱਥੇ ਇਸ ਘਰ ਦੇ ਵਿੱਚ ਸਾਡਾ ਜੇਠਾ ਵਿਆਹਿਆ, ਅਸੀਂ ਉਹਨੂੰ ਮਿਲਣਾ ਏ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੁੱਛੀ ਜਾਂਦੇ ਪਏ। ਤੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ ਜੀ ਆਜੋ ਫਿਰ, ਜੇ ਤੁਸੀਂ ਇਹ ਮਿਲਣਾ ਤੁਸੀਂ ਉਹਨਾਂ ਨੂੰ? ਕਹਿੰਦੇ ਹਾਂ ਮਿਲਣਾ ਏ। ਕਹਿੰਦੇ ਆਜੋ ਫਿਰ ਤੁਹਾਨੂੰ ਮਿਲਾ ਦਿੰਨੇ ਆ। ਗੁਰੂ ਪਿਆਰਿਓ ਸਿੱਧੇ ਹੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲ ਲੈ ਗਏ, ਜਿੱਥੇ ਪਲੰਘੇ ਦੇ ਉੱਪਰ ਆਰਾਮ ਕਰ ਰਹੇ ਸੀ। ਗੁਰੂ ਅਮਰਦਾਸ ਜੀ ਮਹਾਰਾਜ ਨਮਸਕਾਰ ਕੀਤੀ ਤੇ।